ਨੀ ਮੇਰੀ ਧੀ ਆ ਗਈ, ਵੇਖਿਆ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਆ?
ਹਾਂ, ਠੀਕ ਠਾਕ ਆ, ਵਧੀਆ।
ਤੇ ਸੱਟ ਕਿੱਦਾਂ ਲਵਾ ਲਈ ਆ?
ਇਸ ਤਰ੍ਹਾਂ ਹੀ ਸੱਟ ਲੱਗ ਗਈ ਧੀਏ, ਕਰਮਾਂ 'ਚ ਹੈਗੀ।
ਤੁਸੀਂ ਸੱਟਾਂ ਹੀ ਲਵਾਉਂਦੇ ਰਿਹਾ ਕਰੋ, ਆਪਣਾ ਧਿਆਨ ਰੱਖਿਆ ਕਰੋ ਨਾ।
ਕੀ ਕਰਾਂ ਫਿਰ ਹੁਣ, ਉਹ ਸੱਟ ਵੀ ਐਵੇਂ ਮਾੜੀ ਜੀ ਲੱਗ ਗਈ, ਆਵੇ ਇੱਥੋਂ ਹੀ ਪੈਰ 'ਚ, ਅਹ, ਠੇਡਾ ਹੀ ਲੱਗ ਗਿਆ ਤੇ ਕੜਾਪ ਕਰ।
ਠੇਡਾ ਖਲਾਰਾ ਬੜਾ ਵਾ ਤੇ ਤੁਸੀਂ ਨਾ ਚੁਕਾ ਲੈਣਾ ਸੀ ਨਾ ਕਿਸੇ ਨੂੰ ਕਹਿ ਕੇ।
ਆਂਦੀ ਰਹੀ ਆ, ਉਹ ਗੱਲ ਪਹਿਲਾਂ ਉਹ ਤਾਂ ਨਹੀਂ ਠੀਕ ਰਹੀ ਤੇ ਫਿਰ ਆਹ ਕੰਮ ਹੋ ਗਿਆ ਵਾ। ਇਹਨਾਂ ਨੂੰ ਮੈਂ ਨੀ ਵੀ ਕਿਸੇ ਨੂੰ ਲਿਆ ਕੇ ਤੇ ਆ ਚਕਾ ਲੋ ਇੱਕ ਕਰਾਂ, ਉਹ ਠੇਡੇ ਹੀ ਲੱਗਣੇ ਫਿਰ, ਕਿੰਨਾ ਖਲਾਰਾ ਵਾ। ਹੋਰ ਤੂੰ ਸੁਣਾ ਪੁੱਤ? ਕੋਈ ਗੱਲ ਨੀ, ਮੇਰੀ ਠੀਕ ਵਾ ਮੈਂ, ਤੂੰ ਟੈਨਸ਼ਨ ਨਹੀਂ ਲੈਣੀ ਕੋਈ।
ਟੈਨਸ਼ਨ ਤੇ ਆਉਂਦੀ ਆ ਨਾ, ਮੇਰਾ ਤੇ ਨਾਲ ਹੀ ਉੱਥੇ ਸੁਣ ਕੇ ਤੇ ਬੀਪੀ ਘਟ ਗਿਆ ਸੀ। ਮੈਂ ਹਾਏ ਹੁਣ ਸੱਟ ਕਿਤੇ ਜ਼ਿਆਦਾ ਨਾ ਲੱਗ ਗਈ ਹੋਵੇ। ਲਿਆਂਦੀ ਦਵਾਈ?
ਦਵਾਈ ਤੇ ਲਿਆਂਦੀ ਆ, ਕੋਈ ਗੱਲ ਨੀ, ਫੇਰ ਨਹੀਂ ਤੇ ਵਿਖਾ ਲਿਆਵਾਂਗੇ, ਉਹ ਤਾਂ ਆਂਦੀ ਦਵਾਈ।
ਹੂੰ। ਡੈਡੀ ਜੀ ਏਦਾਂ ਕਰਦੇ ਨੇ ਤੇ ਹੱਡੀਆਂ ਵਾਲੇ ਡਾਕਟਰ ਕੋ ਨਾ ਲੈ ਜਾਈਏ ਵੀ ਵੀ ਕਿਤੇ ਚੂਲੇ ਤੇ ਕੋਈ ਸੱਟ ਜ਼ਿਆਦਾ ਨਾ ਹੋਵੇ।
ਨਹੀਂ, ਜੇ ਉਹ ਸੱਟ ਜ਼ਿਆਦਾ ਹੁੰਦੀ ਫਿਰ ਚੂਲੇ ਨੂੰ ਸੋਜ ਪੈ ਜਾਣੀ ਸੀ, ਬਚਾ ਹੀ ਆ।
ਇੰਨੀ ਨੀ ਗੀ ਪੁੱਤ ਤੂੰ, ਮੈਂ ਤਾਈਓ ਨਹੀਂ ਨਾ ਤੈਨੂੰ ਕੋਈ ਵੀ ਗੱਲ ਦੱਸਦੀ ਵੀ ਇਹ ਟੈਨਸ਼ਨ ਲੈ ਕੇ ਤੇ ਬਹਿ ਜਾਂਦੀ ਆ। ਉਹ ਗੱਲ ਹੋਈ ਕਿ ਨਹੀਂ, ਆਉਂਦਿਆਂ ਡੈਡੀ ਹੱਡੀਆਂ ਵਾਲੇ ਕੋ ਨਾ ਲੈ ਜਾਈਏ, ਉੱਥੇ ਨਾ ਲੈ ਜਾਈਏ। ਜੇ ਮੇਰੀ ਜ਼ਿਆਦਾ ਹੁੰਦੀ ਨਾ ਲੱਤ ਤੇ ਹਿੱਲਣੀ ਨਹੀਂ ਆਹ ਮਾੜੀ ਮੋਟੀ ਆ।
ਮੰਮੀ ਬੁੱਢਾ ਸਰੀਰ ਵਾ, ਫਿਕਰ ਤੇ ਹੁੰਦੀ। ਜੇ ਤੁਸੀਂ ਇੱਕ ਵਾਰੀ ਮੰਜੀ ਤੇ ਪੈ ਗਏ ਨਾ, ਸਰੀਰ ਆ ਜਿਹੜੀਆਂ ਹੱਡੀਆਂ ਵਾ ਮੁੜ ਕੇ ਬਣਦੀਆਂ ਨਹੀਂ ਆ, ਤੇ ਫਿਰ ਐਵੇਂ ਮੰਜੇ ਤੇ ਬੈਠੇ ਰਹੋਗੇ, ਕੀ ਫਾਇਦਾ ਵਾ?
ਮੈਂ ਬਣਦੀਆਂ ਤੇ ਨਹੀਂ ਪੁੱਤ, ਤੈਨੂੰ ਪਤਾ ਹੀ ਆ ਤੇਰੀ ਭਰਜਾਈ ਦਾ ਵੀ ਵੀ ਕਿੰਨਾ ਕੁ ਪੁੱਛਦੀ ਤੇ ਕਿੰਨੇ ਸਾਂਭਣਾ ਵਾ। ਇਹੋ ਵਿਚਾਰਾ ਵਾ ਮਾੜਾ ਚੰਗਾ ਤੱਤਾ ਠੰਡਾ, ਪਤਾ ਨਹੀਂ ਕਿੱਦਾਂ ਲਿਆਉਂਦਾ ਰਿਹਾ ਤੇ ਕਿੱਦਾਂ ਦਿੰਦਾ ਰਿਹਾ ਈ ਚਾਹ ਘੁੱਟ ਬਣਾ ਕੇ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਕੀ ਸਾਡੇ ਨਾਲ ਬਣ ਡਿਆ ਤੇ ਕੀ ਰੱਬਾ ਤੂੰ ਡਿਆ ਕਰਨ।
ਕੋਈ ਨੀ, ਭਾਬੀ ਦੀ ਨਾ ਤੁਸੀਂ ਟੈਨਸ਼ਨ ਲਿਆ ਕਰੋ, ਉਹਨਾਂ ਦੀਆਂ ਟੈਨਸ਼ਨਾਂ ਲੈ ਲੈ ਕੇ ਨਾ ਫਿਰ ਤਾਂਹੀਓ ਤੇ ਤੁਹਾਡੇ ਹਾਕ ਉਹ ਹੁੰਦਾ ਵਾ, ਦੁੱਖ ਹੀ ਆਈ ਜਾਂਦੇ ਆ, ਤੇ ਐ ਫਿਕਰ ਲੈਣਾ ਕਰਨਾ ਛੱਡ ਦੋ ਉਹਨਾਂ ਦਾ।
ਨੀ ਧੀਏ, ਮੈਂ ਕਿੱਦਾਂ ਫਿਕਰ ਕਰਨੀ ਛੱਡਦਾ? ਤੈਨੂੰ ਕਿਹੜੀ ਕਿਹੜੀ ਗੱਲ ਦੱਸਾਂ ਤੇ ਕਿਹੜੀ ਕਿਹੜੀ ਮੈਂ ਨਾ ਦੱਸਾਂ। ਮੈਂ ਤਾਂ ਤੈਨੂੰ ਦੱਸਦੀ ਨਹੀਂ ਕੋਈ ਗੱਲ, ਜਿਹੜੀਆਂ ਉਹ ਮੈਨੂੰ ਟੈਨਸ਼ਨਾਂ ਪਾਉਣ ਡਈ ਆ। ਜੇ ਮੈਂ ਤੈਨੂੰ ਵੀ ਹੁਣ ਦੱਸਦੀਆਂ ਨਾ ਤੇ ਤੂੰ ਮੇਰੇ ਨਾਲ ਵੀ ਜ਼ਿਆਦਾ ਨਾ ਟੈਨਸ਼ਨ ਦੇ ਵਿੱਚ ਪੈ ਜਾਣਾ ਵਾ।
ਹੁਣ ਕੀ ਕੀਤਾ ਵਾ?
ਹੁਣ ਕੀ ਕੀਤਾ ਵਾ? ਆ ਸੁਣ ਲਾ ਫਿਰ, ਮੇਰੇ ਕੋਲ ਲੱਗੀ ਆ ਸੁਣ। ਕਾਗਜ਼ ਸਾਰੇ ਕੱਢ ਕੇ, ਜੋ ਆਰਸੀਆਂ ਸੀ, ਜੋ ਕਾਗਜ਼ ਸਾਰੇ ਹੀ ਕੱਢ ਕੇ ਤੇ ਪਤਾ ਨਹੀਂ ਉਹ ਤੇਰੀ ਚਾਚੀ ਵੱਲ ਦੇ ਆਈ।
ਹਾਏ ਵੇਖਾਂ ਕਿੰਨੇ ਪੈਸੇ ਨਾ ਦਲਜਿੰਦਰ ਵੱਲ ਚਲ ਗਏ ਆ। ਪੋਰੀਆਂ ਪੋਰੀਆਂ ਇਕੱਠੇ ਕੀਤੇ ਸੀ ਮੈਂ ਸਾਰੇ ਤੇ ਦੇ ਵੀ ਉਹਨੂੰ ਬੈਠੀ ਆ। ਤੇ ਜੇ ਕਿਤੇ ਉਹਨੇ ਮੇਰਾ ਘਰ ਵੇਚਤਾ ਹੋਇਆ ਤੇ ਮੈਂ ਤੇ ਸੜਕ ਤੇ ਬਹਿਣ ਵਾਲਾ ਹਿਸਾਬ ਹੋ ਜਾਊਗਾ। ਤੇ ਇਦਾਂ ਕਰਦੀ ਆ, ਜਿਹੜੇ ਨਾ ਉਦਣ ਗਵਾਂਢਣ ਨੂੰ ਦੇ ਕੇ ਆਈ ਨਾ ਸੂਟ ਦੇ ਬਹਾਨੇ, ਉਹ ਲਿਆਉਣੀ ਆ ਘਰ ਜੇ ਉਹ ਕੋਲ ਹੋਣਗੇ ਤੇ ਉਹ ਚਾਰ ਪੈਸੇ ਦੇ ਹੋ ਜਾਣਗੇ। ਜੇ ਮੈਂ ਮੁੰਡਾ ਲੈ ਕੇ ਪੇਕੇ ਚਲ ਜੂੰਗੀ ਤੇ ਭਰਾ ਨੇ ਤੇ ਚੱਲ ਕਹਿਣਾ ਵੀ ਕੋਈ ਨਹੀਂ ਮੇਰੀ ਭੈਣ ਆਈ ਆ, ਤੇ ਜਿਹੜੀ ਬਗਾਨੀ ਆ ਨਾ ਉਹਨੇ ਮੈਨੂੰ ਖਵਾਉਣੀਆਂ ਨਹੀਂ ਗੀਆਂ। ਉਹਨੇ ਆਖਣਾ ਜਿੱਧਰੋਂ ਆਈ ਉਧਰ ਨੂੰ ਚੱਲ, ਤੇ ਜਦੋਂ ਕੋਲ ਚਾਰ ਪੈਸੇ ਹੋਏ ਨਾ ਤੇ ਫੇਰ ਹਰਿਆਣੇ ਬਹਾਨੇ ਉਹ ਵੀ ਮੈਨੂੰ ਖਵਾ ਹੀ ਦਵੇ। ਇਦਾਂ ਕਰਦੀ ਆ, ਚਲੇ ਜਾਂਦੀ ਆ, ਵੇਖਨੀ ਆ ਵੀ ਘਰ ਕੋਈ ਨਹੀਂ ਜੇ ਹੈਗਾ, ਤੇ ਚਾਚੀ ਵੱਲ ਜਾਂਦੀ ਆ ਵੀ ਚਾਚੀ ਜੀ ਮੈਨੂੰ ਨਾ ਉਹ ਸੂਟ ਦੇ ਦਿਓ ਤੇ ਮੇਰੇ ਪ੍ਰੋਗਰਾਮ ਆ ਤੇ ਮੈਂ ਖੜਨਾ ਵਾ। ਵੇਖਨੀ ਭਲਾ।
ਤਾਂ ਪਤਾ ਲੱਗਾ ਵੀ ਚਾਚੀ ਵੱਲ ਵਾ ਕਾਗਜ਼, ਭਾਬੀ ਤੇ ਦੱਸਣ ਵਾਲੀ ਨਹੀਂ ਆ ਜਿੰਨੀ ਉਹ ਚਲਾਕ ਵਾ।
ਉਹ ਪੁੱਤ ਤੈਨੂੰ ਮੈਂ ਦੱਸਦਾ, ਚਾਚੀ ਤੇਰੀ ਆਈ ਆਪਣੀ ਹਵੇਲੀ ਵੱਲ ਤੇ ਉਹਨੇ ਤੇਰੀ ਮਾਂ ਨੂੰ ਸਹੀ ਨਾਲ ਆਵਾਜ਼ ਮਾਰੀ, ਆਂਦੀ ਵੀ ਵੀ ਉਹ ਰਾਜ ਜਿਹੜੀ ਆ ਨਾ ਏਦਾਂ ਮੇਰੇ ਘਰ ਦੇ ਆਈ, ਸੂਟ ਦੇ ਵਿੱਚ ਕਾਗਜ਼ ਜਿਹੇ ਆ ਤੇ ਉਹ ਮੇਰੇ ਘਰ ਸਹੀ ਨਾਲ ਦੇ ਆਈ ਆ। ਉਹਨੇ ਗੱਲ ਕੀਤੀ ਤੇ ਫੇਰ ਸਾਨੂੰ ਪਤਾ ਲੱਗਾ। ਸਾਡੇ ਘਰ ਤੇ ਇੰਨੀ ਲੜਾਈ ਪੈ ਗਈ ਉਹਨਾਂ ਕਾਗਜ਼ਾਂ ਤੋਂ, ਕੋਈ ਗੱਲ ਕਰਨ ਵਾਲੀ ਨਹੀਂ। ਅਸੀਂ ਤਾਂ ਆਪੋ ਚ ਉਹਦੀ ਇੱਕ ਦੂਜੇ ਨੂੰ ਆਖੀਏ ਵੀ ਇਹ ਉਹ ਮਾਂ ਤੇਰੀ ਮੈਨੂੰ ਆਖੀ ਜੇ, ਮੈਂ ਉਹਨੂੰ ਆਖੀ ਜਾਵਾਂ, ਹੋਰ ਨਾ ਰਾਜ ਨਾ ਸਾਡੀ ਵੱਖ ਜੰਗ ਲੱਗਾ ਪੂਰਾ ਖੁੱਲ ਕੇ।
ਤੇ ਰਾਜ ਤੇ ਰਾਜ ਇਹੋ ਹੀ ਆਂਦੀ ਵੀ ਮੈਂ ਤੇ ਕੱਢਿਆ ਹੀ ਕੋਈ ਕਾਗਜ਼ ਨਹੀਂ, ਮੈਂ ਤੁਹਾਡੇ ਅੰਦਰ ਨਾ ਆਵਾਂ, ਮੈਂ ਤੁਹਾਡੇ ਅੰਦਰ ਪੈਰ ਨਾ ਪਾਵਾਂ, ਮੈਂ ਕਿੱਦਾਂ ਲੈ ਗਈ, ਮੈਂ ਤੁਹਾਡੇ ਅੰਦਰ ਕ- ਕਦੀ ਆਈ ਵੇਖਿਆ ਮੈਨੂੰ?
ਓਦਾਂ ਨਾ
ਤੇ ਉਹ ਗੱਲ ਉਹਦਾ ਵਿਚਾਰ ਦਾ ਭਲਾ। ਫੇਰ ਉਹਨੇ ਨਾ ਮੇਰੇ ਗਾੜੀ ਹੱਥ ਜੋੜੇ ਵੀ ਭੈਣ ਜੀ ਮੈਂ ਤੁਹਾਨੂੰ ਦੱਸ ਦਿੱਤਾ ਈ ਓ, ਤੇ ਕਿਤੇ ਰਾਜ ਦੇ ਕੰਨੀ ਆਵਾਜ਼ ਨਾ ਪੈ ਜੇ। ਅਸੀਂ ਤੇ ਇੱਥੋਂ ਤੱਕ ਵੀ ਅਸੀਂ ਤੇ ਤੈਨੂੰ ਵੀ ਨਹੀਂ ਦੱਸਿਆ ਵੀ ਧੀਏ ਕਾਗਜ਼ ਇਸ ਤਰ੍ਹਾਂ ਇਸ ਤਰ੍ਹਾਂ ਉਹਨੂੰ ਦੇ ਆਈ ਚਾਹੇ ਕੀ ਦੱਸਿਆ, ਅਸੀਂ ਕਿਤੇ ਤੈਨੂੰ ਤੇਰੇ ਕੋਲ ਵੀ ਨਹੀਂ ਨਾਂ ਲਿਆ ਅਸੀਂ।
ਓਦਾਂ ਭਾਬੀ ਵਾਸਤੇ ਨਾ ਇਹ ਗੱਲ ਬਹੁਤੀ ਮਾੜੀ ਆ, ਆਪਣੇ ਘਰ ਦੇ ਵਿੱਚ ਹੀ ਚੋਰੀ ਕਰਕੇ ਤੇ ਕਿੰਨੇ ਕੁ ਚੰਗੇ ਲੱਗੀਦਾ, ਤੇ ਨਾਲੇ ਆਂਢ ਗੁਆਂਢ ਨਹੁੰ ਧੀ ਹੈਗੀ ਆ, ਅਗਲੀਆਂ ਨੇ ਬੇਇੱਜ਼ਤੀ ਕਰਨੀ ਆ। ਇਹ ਕੋਈ ਹਾਰਤ ਨਹੀਂ ਪੈਣੇ ਵੀ ਬੜੀ ਨੇਕੀ ਕਰਨ ਡਈ ਉਹਨਾਂ ਦੀ ਨਹੁੰ।
ਉਹ ਤੇ ਗੱਲ ਵਾ, ਹੁਣ ਸਾਡੇ ਤੇ ਸਰੀਕੇ ਦੇ ਵਿੱਚ ਅਗਲੀ ਨੇ ਆਖਣਾ ਘਰੇ ਇਹਨਾਂ ਦੇ ਘਰ ਕੀ ਆ ਤੇ ਕੀ ਨਹੀਂ, ਉਹ ਤਾਂ ਕਿਸੇ ਨੂੰ ਪਤਾ ਤੇ ਕਿਸੇ ਨੂੰ ਨਹੀਂ ਪਤਾ। ਤੇ ਹੁਣ ਤੇ ਸਾਰਾ ਪਤਾ ਲੱਗ ਗਿਆ ਨਾ ਵੀ ਘਰੇ ਹੀ ਚੋ ਉਹ ਮੈਂ ਤੇ ਉਦੋਂ ਦੀ ਕਿਤੇ ਬਾਹਰ ਨਹੀਂ ਸੀ ਨਿਕਲਦੀ, ਇੱਥੋਂ ਆਂਢੋ ਗੁਆਂਢੋ ਪਾਣੀ ਤੇ ਇੱਥੋਂ ਕਿਤੇ ਨੇੜੇ ਹੀ ਮੈਂ ਲੈ ਕੇ ਆ ਜਾਣਾ, ਮੈਂ ਕਿਤੇ ਉਧਰ ਨੂੰ ਨਿਕਲੀ ਨਹੀਂ ਉਦਣ ਦੀ ਵੀ ਕੀ ਅਗਲੀ ਆਖੂਗੀ, ਘਰ ਦੀਆਂ ਚੋਰੀਆਂ ਘਰੇ ਹੀ ਉਹ ਗੱਲ ਕਰੀ ਜਾਣ ਡਈ ਆ ਇਹ।
ਕਿੱਡੀ ਸ਼ਰਮ ਵਾਲੀ ਗੱਲ ਵਾ।
ਅਸੀਂ ਤੇ ਆਨੇ ਆ ਤੇਰੀ ਚਾਚੀ ਦਾ ਭਲਾ ਹੋਏ ਜਿਹਨੇ ਸਾਡੇ ਸਾਰਿਆਂ ਦੇ ਵੀ ਕੱਖ ਰੱਖ ਲਏ ਆ, ਨਹੀਂ ਤੇ ਸਾਡੇ ਘਰ ਪਤਾ ਨਹੀਂ ਕੀ ਕੀ ਬਣਨਾ ਸੀ ਅਜੇ।
ਚੱਲ ਕੋਈ ਨੀ ਮੰਮੀ, ਤੁਸੀਂ ਨਾ ਆਪਣਾ ਮਨ ਸਮਝਾ ਲਓ। ਵੇਖ ਲਓ ਜੇ ਮੈਂ ਰੱਬ ਦੇ ਭਾਣੇ 'ਚ ਰਹੀ ਆ ਨਾ ਤੇ ਮੇਰੀਆਂ ਖੁਸ਼ੀਆਂ ਨਾਲ ਝੋਲੀ ਭਰ ਗਈ ਆ, ਤੇ ਤਾਂ ਰੱਬ ਤੁਹਾਡੇ ਨਾਲ ਵੀ ਵੇਖੋ ਚੰਗਾ ਹੀ ਕਰੂਗਾ, ਤੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਵਾ। ਭਾਬੀ ਜੇ ਏਦਾਂ ਕਰਦੇ ਆ ਨਾ ਤੇ ਸੁੱਖ ਉਹਨਾਂ ਨੇ ਵੀ ਨੀ ਪਾਉਣਾ ਵੇ।
ਤੇ ਹੁਣ ਪੁੱਤ ਮੈਂ ਤੇ ਉਹ ਗੱਲ ਮੈਂ ਤੇ ਫੇਰ ਵੀ ਨਹੀਂ ਆਂਦੀ, ਮੈਂ ਨੀ ਮੇਰੇ ਮੂੰਹੋਂ ਨਾ ਬਦਦੁਆਈ ਨਿਕਲੇ, ਫੇਰ ਵੀ ਮੈਂ ਆਖ ਦਿੰਨੀ ਵੀ ਆਪਣੇ ਹੀ ਆ, ਆਪਣੇ ਧੀਆਂ ਪੁੱਤ ਵਾ, ਮਾੜਾ ਲਫ਼ਜ਼ ਮੈਂ ਨਾ ਹੀ ਕੱਢਾਂ। ਮੈਂ ਫੇਰ ਵੀ ਪੁੱਤ ਧੀਏ ਕਰਕੇ ਆਖਿਆ ਵੀ ਪੁੱਤ ਦੱਸ ਦੇ, ਮੈਂ ਟੈਨਸ਼ਨ ਨਾਲ ਬਿਮਾਰ ਹੋ ਜਾਣਾ। ਨਿਰੇ ਕਾਗਜ਼ ਨਹੀਂ ਕੱਢੇ, ਜੋ ਮੋਟਰਸਾਈਕਲ ਦੇ ਜੋ ਆਰਸੀਆਂ ਖਾਰਸੀਆਂ ਸਾਰੇ ਹੀ ਲੈ ਗਈ ਕਿ ਛੱਡਿਆ ਹੀ ਕੋਈ ਨਹੀਂ ਉਹਨੇ ਤੇ।
ਲੈ ਮੈਂ ਉਧਰੋਂ ਫਿਰਦੀ ਆਈ ਆ ਤੇ ਚਾਚੀ ਜੀ ਤੇ ਹਵੇਲੀ ਆ ਤੇ ਬੂਹੇ ਵੱਜੇ ਸੀ ਇਹਨਾਂ ਦੇ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਹੋਰ ਸੁਣਾਓ ਕੀ ਹਾਲ ਜੇ?
ਠੀਕ ਠਾਕ, ਕੀ ਕਰਦੇ ਆਈ?
ਕੁਝ ਵੀ ਨਹੀਂ ਕਰਨਾ ਕੀ ਆ, ਮੈਂ ਤੁਹਾਡੇ ਘਰ ਗਈ ਤੇ ਬੂਹੇ ਵੱਜੇ ਸੀ।
ਅੱਛਾ, ਮੈਂ ਹਵੇਲੀ ਵੱਲ ਨੂੰ ਆ ਗਈ ਸੀ।
ਮੈਂ ਇੱਥੋਂ ਫਿਰ ਵੇਖਿਆ ਲੰਘਦੀ ਨੇ, ਮੈਂ ਚਾਚੀ ਜੀ ਤੇ ਹਵੇਲੀ ਆ।
ਅੱਛਾ, ਹਾਂ, ਮੈਂ ਹਵੇਲੀ ਇੱਧਰ ਆ ਗਈ।
ਹੋਰ ਸੁਣਾਓ, ਠੀਕ ਠਾਕ ਸਾਰੇ?
ਹਾਂ, ਠੀਕ ਠਾਕ, ਤੂੰ ਸੁਣਾ?
ਕੀ ਕਰਨ ਡੇ ਨੋ ਪੁੱਤ?
ਕੋਈ ਨੀ, ਉਹ ਵਾਂਢੇ ਗਏ ਸਵੇਰ ਦੇ।
ਅੱਛਾ ਅੱਛਾ, ਵੰਡ ਗਏ ਆ।
ਹਾਂਜੀ, ਹਾਂ, ਵਾਂਢੇ ਗਏ।
ਚਲੋ ਤੇ ਫਿਰ ਤੁਰੇ ਆਉਣਗੇ।
ਮੈਂ ਹਵੇਲੀ ਵੱਲ ਨੂੰ ਆ ਗਈ, ਮੈਂ ਕਿਹਾ ਚੱਲ ਵੇਖਨੀ ਆ ਭਲਾ, ਤੇ ਅੰਦਰ ਨੂੰ ਆ ਗਈ ਬੂਹੇ ਵੱਲ।
ਠੀਕ ਆ। ਤੇ ਉਹ ਚਾਚੀ ਜੀ, ਮੈਂ ਸੂਟ ਲੈਣਾ ਸੀ ਤੇ ਮੇਰੇ ਨਾ ਪ੍ਰੋਗਰਾਮ ਸੀ ਪਰਸੋਂ, ਤੇ ਤੁਹਾਨੂੰ ਪਤਾ ਹੀ ਆ ਵੀ ਮੰਮੀ ਦੇ ਸੁਭਾਅ ਦਾ ਜਿੱਦਾਂ ਦੀ ਹੈਗੀ, ਤੁਹਾਡੇ ਨੂੰ ਪਤਾ ਵੀ ਅੱਗੇ ਵੀ ਤੁਹਾਡੇ ਨਾਲ ਗੱਲ ਮੈਂ ਕਰ ਹੀ ਲੈਣੀ ਹੁੰਦੀ ਆ।
ਅੱਛਾ
ਤੇ ਹੋਰ ਮੇਰੇ ਕੋਲ ਲਿਆ ਨੀ ਗਾ ਜਾਣਾ, ਸਵਾਉਣ ਲਈ ਤੇ ਮੈਂ ਲਿਆਂਦਾ ਸੀ, ਤੇ ਮੈਂ ਕਿਹਾ ਚੱਲ ਮੈਂ ਉਹ ਲਾ ਕੇ ਤੇ ਦੇ ਆਉਣੀ ਆ, ਤੇ ਮੈਂ ਪਹਿਲਾਂ ਕੋਈ ਪਾ ਕੇ ਲੈ ਜਾਊਂਗੀ।
ਅੱਛਾ ਅੱਛਾ। ਉਹ ਸੂਟ ਤੇ ਉਹਨਾਂ ਨੇ ਰੱਖਿਆ ਰਾਜਵਿੰਦਰ ਨੇ, ਅਲਮਾਰੀ ਵਿੱਚ ਦੇ ਦੇ ਦਾਂਗੇ ਤੁਹਾਨੂੰ, ਬਾਅਦ ਚ ਆਉਂਦੇ ਨੇ ਤੇ ਫਿਰ ਮੈਂ ਫੜਾ ਦੂੰਗੀ।
ਅੱਛਾ, ਤੇ ਕਦੋਂ ਕੁ ਆਉਣਾ ਵਾ ਰਾਜਵਿੰਦਰ ਨੇ?
ਆ ਜਾਣਾ ਸ਼ਾਮਾਂ ਨੂੰ।
ਸ਼ਾਮ ਨੂੰ ਆਏ ਨਾ ਵਾ? ਤੇ ਤੁਸੀਂ ਦੇ ਜਾਓਗੇ ਤੇ ਜਾਂ ਫਿਰ ਮੈਂ ਹੀ ਆਵਾਂ?
ਹਾਂ, ਸਵੇਰ ਦੇ ਗਏ। ਤੂੰ ਸ਼ਾਮਾਂ ਨੂੰ ਆ ਜੀ ਤੇ ਲੈ ਜੀ ਫਿਰ ਆਪ ਹੀ ਆਣ ਕੇ।
ਤੇ ਚਾਚੀ ਜੀ, ਮੈਨੂੰ ਫੇਰ ਆਉਣਾ ਨਾ ਪਵੇ, ਕਿਤੇ ਰਹਿ ਨਾ ਪਵੇ ਰਾਜਵਿੰਦਰ ਉੱਥੇ ਫੇਰ।
ਨਹੀਂ ਰਹਿਣਾ ਨੀ ਗਾ, ਉਹਨਾਂ ਆ ਜਾਣਾ ਸ਼ਾਮਾਂ ਨੂੰ।
ਆ ਜਾਣਾ ਪੱਕਾ ਵਾ ਨਾ?
ਹਾਂਜੀ, ਆ ਜਾਣਾ ਵਾ, ਸਵੇਰ ਦੇ ਗਏ ਆ।
ਚਲੋ ਕੋਈ ਨਹੀਂ, ਫਿਰ ਮੈਂ ਆ ਜਾਊਂਗੀ ਸਾਮਾਨ ਤੇ ਲੈ ਜਾਊਂਗੀ।
ਲੈ ਜੀ ਫਿਰ ਸ਼ਾਮਾਂ ਨੂੰ ਆਣ।
ਹਾਂ ਚਲੋ ਠੀਕ ਆ, ਕਰ ਲਓ ਤੁਸੀਂ ਵੀ ਕੰਮ ਆਪਣਾ।
ਚਲੋ।
ਕੰਨ ਤੋਂ ਛੱਡ ਵੀ ਦੇ, ਜੇ ਕੁੜੀ ਆਈ ਹੈ ਤੇ ਤੂੰ ਆਉਂਦਿਆਂ ਘੋੜੀਆਂ ਗਾਉਣ ਡੈ ਪਈ ਆ। ਏਦਾਂ ਕਰੋ, ਤੁਸੀਂ ਚਾਹ ਚੂਹ ਬਣਾ ਕੇ ਪੀਓ ਤੇ ਮੈਂ ਬੰਬੀ ਛੱਡੀ ਆ, ਉਹ ਨੱਕੇ ਨੁੱਕੇ ਬੰਨ੍ਹ ਆਵਾਂ।
ਕੋਈ ਨੀ ਡੈਡੀ ਜੀ, ਬੰਨ ਆਓ ਤੁਸੀਂ, ਮੈਂ ਪੀ ਲੈਣੀ ਪਾਣੀ ਧਾਣੀ।
ਚੱਲ ਚੋਕਾ ਝੋਲਾ ਜਿਹਾ ਆਪਣਾ ਤੇ ਰੱਖ ਅੰਦਰ।
ਲਿਆਓ। ਡੈਡੀ ਨਾ ਝੱਟ ਹੀ ਕਾਹਲੇ ਜੇ ਪੈ ਜਾਂਦੇ ਆ ਟੈਨਸ਼ਨ ਦਾ ਕਰਕੇ ਖਰੇ।
ਕਾਹਲੇ ਕੀ ਪੈਣਾ, ਉਹਨਾਂ ਦੀ ਵੀ ਗੱਲ ਠੀਕ ਵਾ ਵੀ ਨਾ ਆਉਂਦਿਆਂ ਨੂੰ ਪਾਣੀ ਨਾ ਧਾਣੀ ਤੇ ਨਾ ਉਹ ਗੱਲ, ਇਹ ਇਹ ਆਪਣਾ ਵੀ ਨੀ ਇਹਨਾਂ ਨੂੰ ਚੇਤਾ ਵੀ ਮੈਂ ਹੀ ਲਿਆ ਕੇ ਤੇ ਪਾਣੀ ਦੇ ਦਾਂ। ਉਹ ਇਹ ਲਾਗੇ ਹੀ ਬਹਿ ਰਹੇ ਆ ਤੇ
ਚੱਲ ਕੋਈ ਨੀ, ਮੈਂ ਥੋੜੀ ਬਗਾਨੀ ਆ, ਉਹਨੂੰ ਪਤਾ ਆਪਣੀ ਧੀ ਆ।
ਬਗਾਨੀ ਤੇ ਨੀ ਗੀ ਤੇ ਦੌੜੀ ਆ ਗਈ ਉਸੇ ਵੇਲੇ ਸੁਣ ਕੇ ਤੇ ਖਰਿਆ ਘਰ ਵੀ ਪੀਤਾ ਵਾ ਕਿ ਨਹੀਂ ਪੀਤਾ।
ਕੋਈ ਨੀ ਕੋਈ ਨੀ।
ਨਾ ਕੋਈ ਗੱਲ ਹੈਗੀ ਆ ਜਿੱਦੀ ਦੌਰੀ ਭੌਰੀ ਜੀ ਆਈ ਆ ਨਾ ਰਾਤ ਕਾਹਲੀ ਕਾਹਲੀ ਚ, ਇਹਨਾਂ ਦੇ ਘਰ ਚ ਕੋਈ ਪਵਾੜਾ ਪਿਆ ਹੋਣਾ। ਹੁਣ ਹੋਏ ਨਾ ਤੇਰੀ ਸੱਸ ਨੂੰ ਦੱਸ ਹੀ ਦਵਾਂ, ਕੰਨ ਆਵਾਜ਼ ਪਾ ਹੀ ਦਵਾਂ ਉਹਨੂੰ ਵੀ, ਜਾ ਕੇ ਕਵਾਂ ਵੀ ਸੂਟ ਲੈਣ ਆਈ।
ਚੱਲ ਪੁੱਤ, ਤੂੰ ਵੇਖ ਲਾ ਕੋਈ ਘਰ ਦਾ ਕੰਮ ਤੇ ਮੈਂ ਧਾਰ ਕੱਢ ਕੇ ਕੱਢ ਲਿਆਵਾਂ।
ਤੁਸੀਂ ਨੀ ਧਾਰ ਕੱਢਣੀ, ਤੁਸੀਂ ਰੈਸਟ ਕਰੋ ਵੀ। ਨਹੀਂ ਇੱਥੇ ਬਹਿਣਾ ਤੇ ਤੁਹਾਨੂੰ ਮੈਂ ਅੰਦਰ ਬਾਹਲ ਜਾਂਦੀ ਆ ਤੇ ਧਾਰ ਮੈਂ ਆਪੇ ਕੱਢ ਲਿਆਉਂਦੀ ਆ। ਜੇ ਪਾਣੀ ਧਾਣੀ ਡਾਉਣ ਵਾਲਾ ਹੋਊਗਾ ਨਾ ਡੰਗਰਾਂ ਨੂੰ, ਉਹ ਵੀ ਡਾਹ ਆਉਂਦੀ ਆ। ਮੇਰੇ ਹੁੰਦਿਆਂ ਨੀ ਤੁਸੀਂ ਟੈਨਸ਼ਨ ਲੈਣੀ ਕੰਮ ਦੀ।
ਵੇਖਿਆ, ਉਹ ਗੱਲ ਧੀਆਂ ਤੇ ਧੀਆਂ ਹੀ ਹੁੰਦੀਆਂ ਵਾ ਨਾ, ਤੇ ਰਾਜ ਕਿਤੇ ਸੜੀ ਰੋਟੀ ਤੋਂ ਸਿੱਕੜ ਲਾਹ ਕੇ ਨਹੀਂ ਕਿਸੇ ਨੂੰ ਦੇ ਕੇ ਖੁਸ਼, ਤੇ ਧੀ ਮੇਰੀ ਕਿੰਨਾ ਦੁੱਖ ਵੰਡਾਉਣ ਡਈ ਆ ਵੀ ਮੰਮੀ ਤੂੰ ਨੀ ਟੈਨਸ਼ਨ ਲੈਣੀ, ਤੂੰ ਨੀ ਬਾਹਰ ਜਾਣਾ ਤੇ ਕਿੰਨੇ ਜਾਣਾ ਪੁੱਤ, ਕੋਈ ਨੀ ਮੈਂ ਜੇ ਨਾ ਤੇਰੇ ਕੋਲ ਨਹੀਂ ਮਿਲੀ ਤੇ ਫੇਰ।
ਕੋਈ ਨੀ ਮਿਲ ਜਾਣਾ, ਨਾ ਹੋਊ ਤੇ ਮਾਸਾ ਭਾੜਾ ਪਾ ਲੂੰਗੀ ਮੈਂ।
ਹਾਏ ਹਾਏ, ਚਾਚੀ ਜਿੱਦਾਂ ਆ ਵੀ ਮੇਰੀ ਨੂੰਹ ਨੇ ਰੱਖਿਆ ਵਾ ਸੂਟ ਤੇ ਉਹ ਆਂਦੀ ਆ ਵੀ ਕਿਤੇ ਗਈ ਆ, ਆਂਦੀ ਤੇ ਸ਼ਾਮਾਂ ਨੂੰ ਦੇ ਦੂੰਗੀ। ਜੇ ਇਹਨੇ ਨਾ ਦਿੱਤਾ ਤੇ ਮੈਂ ਕੀ ਕਰੂੰਗੀ? ਚਾਚੀ ਤੇ ਤੇ ਫੇਰ ਵੀ ਵਿਸ਼ਵਾਸ ਸੀ ਤੇ ਨੂੰਹ ਕੀਤਾ ਕਿੱਦਾਂ ਦੀ ਆ। ਜੇ ਉਹਨੇ ਸੂਟ ਦੇ ਬਹਾਨੇ ਮੇਰੇ ਵਿੱਚੋਂ ਕਾਗਜ਼ ਕੱਢ ਲਏ ਤੇ ਉਹਨੇ ਰੱਖ ਲਵੇ ਤੇ ਮੇਰੇ ਹੱਥ ਪੱਲੇ ਵੀ ਕੁਛ ਨਹੀਂ ਆਉਣਾ। ਕੀ ਕਰੂੰਗੀ? ਮੈਨੂੰ ਤੇ ਨਾ ਇੰਨੀ ਹੁਣ ਟੈਨਸ਼ਨ ਲੱਗੀ ਆ, ਮੈਂ ਤੇ ਕਾਹੇ ਜੋਗੀ ਵੀ ਨਹੀਂ, ਪਾਣੀ ਦਾ ਘੁੱਟ ਵੀ ਨਹੀਂ ਲੰਘਣ ਡਿਆ। ਕਹਿੰਦੀ ਚਾਚੀ ਬਹਿ ਜਾ, ਬਹਿਣਾ ਕੀ, ਮੈਨੂੰ ਤੇ ਗੋਡੇ ਗੋਡੇ ਤਰੇਲੀਆਂ ਆਉਣ ਡਈਆਂ ਵਾਂ, ਮੈਂ ਕਿੱਦਾਂ ਘਰ ਪਹੁੰਚਾਂ, ਮੈਂ ਪਤਾ ਕਿੱਦਾਂ ਤੁਰੀ ਫਿਰਨ ਡਈ ਆ।
ਬੂਹਾ ਮਾਰ ਜਾਨੀ ਆ, ਫੇਰ ਜਾਨੀ ਆ ਘਰ ਵੱਲ। ਪਹਿਲਾਂ ਮੈਂ ਇੱਧਰ ਹੀ ਜਾਵਾਂ, ਭੈਣ ਜੀ ਨੂੰ ਵੇਖਾਂ ਭਲਾ ਆਈ ਆ ਕਿ ਨਹੀਂ ਹਵੇਲੀ ਵੱਲ, ਤੈਨੂੰ ਮੈਂ ਦੱਸ ਹੀ ਜਾਵਾਂ, ਫੇਰ ਕਹੂਗੀ ਵੀ ਮੈਨੂੰ ਦੱਸਿਆ ਨੀ। ਉਦੋਂ ਮੈਂ ਦੱਸਿਆ ਹੀ, ਹੁਣ ਵੀ ਮੈਂ ਦੱਸਾਂ ਕੀ ਪਤਾ ਇਹਨਾਂ ਦੇ ਘਰ ਚ ਕੀ ਗੱਲ ਵਾ, ਤੇ ਮੈਨੂੰ ਦੱਸ ਕੇ ਜਾਨੀ ਆ। ਇਹ ਵੇਲੇ ਆਉਂਦੀ ਤਾਂ ਹੁੰਦੀ ਆ ਹਵੇਲੀ ਵੱਲ ਨੂੰ।
ਲੈ ਮੈਂ ਕੁੜੀ ਨੂੰ ਕੀ ਆਖਾਂ, ਕਿੰਨਾ ਮੇਰਾ ਫਿਕਰ ਕਰਦੀ ਆ। ਐਵੇਂ ਤੇ ਨਹੀਂ ਆਖਿਆ ਵੀ ਧੀਆਂ ਜਿਹੜੀਆਂ ਹੁੰਦੀਆਂ ਨਾ, ਇਹੋ ਹੀ ਮਾਵਾਂ ਦਾ ਸਹਾਰਾ ਹੁੰਦੀਆਂ ਵਾ। ਉਹ ਬਗਾਨੀਆਂ ਲਿਆਈ ਦੀਆਂ ਤੇ ਹੈ ਵਾ ਉਹ ਗੱਲ, ਆਪ ਤੇ ਉਹਨਾਂ ਨੂੰ ਧੀਆਂ ਬਣਾਈਦਾ ਵਾ ਵੀ ਧੀਆਂ ਹੀ ਆਂਦੀਆਂ ਬਣਾ ਕੇ, ਪਰ ਉਹ ਨਹੀਂ ਨਾ ਸਮਝਦੀਆਂ। ਆਪਣੀਆਂ ਢਿੱਡ ਦੀਆਂ ਜੰਮੀਆਂ ਧੀਆਂ ਉਹੋ ਹੀ ਹੁੰਦੀਆਂ ਉਹ ਮੈਂ ਜ਼ਿਆਦਾ ਸਹਾਰਾ।
ਆ ਤੇ ਖਰੇ ਕਵਲ ਆਉਣ ਆਈ ਆ, ਇਹਨੂੰ ਦੱਸਣੀ ਆ ਵੀ ਮੰਮੀ ਆਪਣੀ ਨੂੰ ਘਲਾ, ਤੇ ਉਹਨੂੰ ਪਤਾ ਨੀ ਦੱਸੀ ਆ ਕਿ ਨਹੀਂ ਗੱਲ ਉਹਨੇ ਦੱਸੀ, ਤੇ ਆਪਣੀ ਮਾਂ ਨੂੰ ਤਾਂ ਉਹਨੂੰ ਕਹਿੰਦੀ ਆ ਵੀ ਜਾ ਆਪਣੀ ਮੰਮੀ ਨੂੰ ਘਲਾ ਭਲਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਹਾਂ, ਕਦੋਂ ਆਈ ਕਵਲ?
ਮੈਂ ਤੇ ਆਈ ਅੱਜ ਹੀ, ਮੰਮੀ ਨਹੀਂ ਠੀਕ।
ਅੱਜ?
ਹਾਂਜੀ, ਉਹ ਨਾ ਡਿੱਗ ਗਏ ਆ ਤੇ ਸੱਟ ਲੱਗ ਗਈ ਉਹਨਾਂ ਦੀ ਲੱਤ ਤੇ।
ਕੀ ਗੱਲ? ਅੱਜ?
ਹਾਂਜੀ,
ਅੱਛਾ, ਮੈਨੂੰ ਪਤਾ ਨੀ ਲੱਗਾ।
ਪਤਾ ਫਿਰ ਏਦਾਂ ਹੀ ਉਸੇ ਵੇਲੇ ਮੈਨੂੰ ਫੋਨ ਕਰਤਾ ਤੇ ਮੈਂ ਆ ਗਈ।
ਅੱਛਾ
ਆਖਣ ਬਾਹਰ ਕੱਢ ਦਿੰਨੀ ਤੇ ਮੈਂ ਕਿਹਾ ਨਹੀਂ ਤੁਸੀਂ ਨਾ ਕੱਢੋ ਵੀ ਮੈਂ ਕੱਢਦੀ ਆ।
ਅੱਛਾ, ਮੈਂ ਤਾਂ ਸੁਣਾ ਦੇਣ ਆਈ ਥੋੜਾ ਜਿਹਾ ਮੰਮੀ ਤੇਰੀ ਨੂੰ।
ਕੰਮ ਹੀ ਕੋਈ ਜ਼ਰੂਰੀ ਤੇ ਮੈਨੂੰ ਦੱਸ ਦੋ।
ਆਹ ਕੰਮ ਹੀ ਥੋੜਾ ਜਿਹਾ। ਤੈਨੂੰ ਨੀ ਦੱਸਣ ਵਾਲਾ, ਉਹਨੂੰ ਤਾਂ ਉਹਦੇ ਨਾਲ ਕਰਨੀ ਸੀ ਗੱਲ।
ਤੇ ਕੋਈ ਨੀ ਮੈਂ ਲਿਆ ਦਿੰਨੀ ਆਵਾਜ਼ ਮਾਰ ਕੇ, ਨਹੀਂ ਤੇ ਘਰ ਆ ਜਾਓ।
ਦਏਂਗੇ ਸੁਣਾ ਉਹਨੂੰ?
ਹਾਂ
ਨਹੀਂ, ਘਰ ਕੀ ਆਉਣਾ, ਘਰ ਵੀ ਉੱਥੇ ਰਾਜ ਹੋਣੀ ਆ, ਤੇ ਚੱਲ ਉਹਦੇ ਨਾਲ ਗੱਲ ਕਰਨੀ ਕੋਈ।
ਚਲੋ ਮੈਂ ਲਿਆਉਂਦੀ ਆਵਾਜ਼ ਮਾਰ ਕੇ, ਚਲੋ ਫਿਰ ਤੁਸੀਂ ਵਿਹਲੇ।
ਆਹ ਚਲੋ।
ਹੋ ਗਈ ਨਾ ਉਹ ਗੱਲ, ਮੈਂ ਆਖਿਆ ਸੀਗਾ ਵੀ ਮੱਝ ਨੇ ਨਹੀਂ ਮਿਲਣਾ, ਡੰਗਰ ਹੱਥ ਪਛਾਣਦਾ ਹੁੰਦਾ ਵਾ। ਹੁਣ ਕਦੋਂ ਦੀ ਤੂੰ ਧਾਰ ਕੱਢੀ ਆ, ਤੇਰਾ ਤੇ ਉਹਨੇ ਉਸੇ ਵੇਲੇ ਹੀ ਹੱਥ ਪਛਾਣ ਲੈਣਾ ਵਾ। ਉਹ ਤੇ ਦੂਜਾ ਬੰਦਾ ਹਵੇਲੀ ਵੜ ਜੇ ਤੇ ਸਹੀ ਨਾ ਮੂੰਹ ਚੁੱਕ ਲੈਂਦੀ ਆ।
ਕੁਛ ਨੀ ਹੋਇਆ ਮੰਮੀ, ਮੱਝ ਮਿਲ ਜੂਗੀ। ਮੈਂ ਤੇ ਅਜੇ ਬਾਹਰ ਹੀ ਨਿਕਲੀ ਸੀ ਤੇ ਚਾਚੀ ਟੱਕਰ ਗਈ ਮੈਨੂੰ ਤੇ ਉਹ ਤੁਹਾਨੂੰ ਸੱਦਣ ਡਈ ਆ, ਕਹਿੰਦੀ ਜ਼ਰੂਰੀ ਕੰਮ ਵਾ ਤੇ ਆਪਣੀ ਮੰਮੀ ਨੂੰ ਆਵਾਜ਼ ਮਾਰ ਕੇ ਲਿਆ।
ਤੇ ਉਹਨੂੰ ਇੱਥੇ ਹੀ ਆਵਾਜ਼ ਮਾਰ ਲੈਣੀ, ਤੂੰ ਦੱਸ ਦੇਣਾ ਸੀ ਨਾ ਉਹਨੂੰ ਵੀ ਮੰਮੀ ਠੀਕ ਨੀ ਗੀ ਤੇ ਮੈਂ ਤਾਂ ਹੀ ਆਈ ਆ।
ਦੱਸਿਆ ਤੇ ਮੈਂ ਹੈਗਾ ਵਾ, ਪਰ ਉਹ ਕਹਿੰਦੇ ਘਰ ਨੀ ਮੈਂ ਜਾਣਾ, ਇੱਥੇ ਆਵਾਜ਼ ਮਾਰ ਕੇ ਲਿਆ।
ਉਹ ਪੱਕਾ ਕੋਈ ਰਾਜ ਦੀ ਗੱਲ ਹੋਣੀ ਆ, ਉਹ ਉਹਨੇ ਦੱਸਣੀ ਹੋਣੀ ਆ, ਤਾਂ ਹੀ ਨੀ ਉਹ ਗਾਂਹ ਆਉਣ ਡਈ। ਤੇ ਇਸ ਤਰ੍ਹਾਂ ਕਰ ਫੇਰ ਮੈਨੂੰ ਹੌਲੀ ਹੌਲੀ ਲੈ ਜਾ।
ਚਲੋ ਫਿਰ।
ਚੱਲ ਠਾਲ ਮੈਨੂੰ। ਹਾਏ।
ਕੀ ਪਤਾ ਚਾਚੀ ਨੇ ਕਾਗਜ਼ ਤੁਹਾਨੂੰ ਵਾਪਸ ਕਰ ਹੀ ਦੇਣੇ ਹੁਣ।
ਕੀ ਪਤਾ ਇਹੋ ਹੀ ਗੱਲ ਹੋਣੀ, ਤਾਂ ਹੀ ਉਹ ਆਂਦੀ ਨਾ ਵੀ ਹਵੇਲੀ ਆਵਾਜ਼ ਮਾਰ, ਬੜੀ ਚੰਗੀ ਆ ਵਿਚਾਰੀ। ਐਵੇਂ ਕਹਿਣ ਦੀ ਕਰ ਨਹੀਂ, ਹੌਸਲੇ ਨਾਲ ਮੈਂ ਕਰੂੰਗੀ।
ਹੌਸਲੇ ਨਾਲ ਗੱਲ ਕਰਿਓ ਤੁਸੀਂ ਵੀ ਕੋਈ।
ਹਾਏ ਹਾਏ, ਇੰਨਾ ਬਸ ਨਹੀਂ, ਵਿਚਾਰੀ ਆ ਗਈ ਆ ਦੱਸਣ, ਕੋਈ ਨਾ ਕੋਈ ਦੱਸੂਗੀ ਨਾ ਮੈਨੂੰ ਖਰੇ। ਮੈਂ ਉਹੋ ਹੀ ਟੈਨਸ਼ਨ ਮੈਨੂੰ ਲੈ ਲੈ ਕੇ ਬਹਿਣ ਡਈ, ਮੈਂ ਤੇ ਮਰਦੀ ਜਾਣ ਡਈ ਆ। ਏ
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਠਾਕ ਆ, ਵਧੀਆ।
ਹਾਂ, ਸੱਟ ਕਿੱਦਾਂ ਲਵਾ ਲਈ? ਕਵਲ ਕਹਿਣ ਦੀ ਸੱਟ ਲੱਗ ਗਈ ਮੰਮੀ ਨੂੰ, ਮੈਂ ਅੱਜ ਆਈ ਆ।
ਇਹ ਵੀ ਕਿਤੇ ਕਰਮਾਂ ਚ ਹੋਊਗੀ ਸੱਟ, ਨਾ ਕਿਤੇ ਅੱਖੀਂ ਦੀਦਾ ਵਾ ਤੇ ਨਾ ਉਹ ਗੱਲ ਵੀ ਕੰਮ ਤੇ ਆਪ ਹੀ ਕਰਨਾ ਹੁੰਦਾ, ਭਾਵੇਂ ਥੋੜਾ ਤੇ ਭਾਵੇਂ ਬਹੁਤਾ।
ਹਾਂ ਹਾਂ ਦੱਸ।
ਤੇ ਉਹ ਪਾਣੀ ਦੀ ਬਾਲਟੀ ਲਈ ਜਾਂਦੀ ਤੇ ਠੇਡਾ ਲੱਗ ਗਿਆ ਤੇ ਡਿੱਗ ਪਈ ਆ ਤੇ ਉਹ ਸੱਟ ਜ਼ਿਆਦਾ ਲੱਗ ਗਈ।
ਅੱਛਾ। ਹਾਂ
ਇੰਨਾ ਸ਼ੁਕਰ ਚਾਚੀ ਜੀ ਬਚਾਅ ਹੋ ਗਿਆ, ਜੇ ਵਿਚਾਰੀ ਮੰਜੀ ਤੇ ਪੈ ਜਾਂਦੀ ਤੇ ਹੱਡ ਰੋਲਣ ਵਾਲਾ ਕੰਮ ਹੋ ਜਾਂਦਾ ਇਹ ਉਮਰ ਵਿੱਚ।
ਆਹੋ ਤੇ ਕਿੱਦਾਂ ਆਹ ਕੇ ਹੋਰ ਸਾਹਮਣਾ ਬੜਾ ਔਖਾ ਹੋ ਜਾਂਦਾ ਵਾ ਕਿ।
ਹਾਂਜੀ, ਬੰਦਾ ਸਾਂਭਣਾ ਬੜਾ ਔਖਾ ਵਾ।
ਆ ਹਾਂਜੀ।
ਤੇ ਇਹਨੂੰ ਵਿਚਾਰੀ ਨੂੰ ਮੰਗਾਇਆ ਈ ਓ ਤੇ ਇਹਨੇ ਜੇ ਇਹ ਵੇਲੇ ਫੋਨ ਸੁਣਿਆ ਤੇ ਉਸੇ ਵੇਲੇ ਸੱਸ ਨੇ ਆਂਦੀ ਬੱਸੇ ਚੜਾਤਾ ਤੇ ਗਾੜੀਆਂ ਡੈਡੀ ਇਹਦਾ ਜਾ ਕੇ ਤੇ ਲੈ ਆਈ ਓ।
ਅੱਛਾ। ਹਾਂ ਅੱਛਾ, ਮੈਂ ਵੀ ਤੁਹਾਡੇ ਵੱਲ ਆਈ ਸੀ, ਮੈਂ ਕਿਹਾ ਵੇਹਨੀ ਆ ਹਵੇਲੀ ਵੱਲ ਆਉਂਦੀ ਹੁੰਦੀ ਭੈਣ ਜੀ ਆ ਵੇਲੇ, ਤੇ ਉਹ ਮੁੜ ਕੇ ਕਵਲ ਮੈਨੂੰ ਟੱਕਰ ਗਈ। ਇਹਨੂੰ ਫਿਰ ਮੈਂ ਸੁਣਾ ਦਿੱਤਾ, ਮੈਂ ਕਿਹਾ ਮੰਮੀ ਆਪਣੀ ਨੂੰ ਭੇਜ ਦੇ ਜਰਾ ਕੁ, ਵੀ ਮੈਂ ਸੁਣਾ ਦੇਣਾ ਸੀ ਥੋੜਾ ਜਿਹਾ। ਹੋਰ ਆਹੋ, ਉਹ ਰਾਜ ਉਦਣ ਦੇ ਕੇ ਆਈ ਨਾ ਕਾਗਜ਼, ਤੇ ਉਹ ਅੱਜ ਲੈਣ ਗਈ ਸੀ ਮੇਰੇ ਵੱਲ, ਤੇ ਮੈਂ ਤੇ ਹਵੇਲੀ ਹਾਂ, ਤੇ ਉਹ ਕਹਿੰਦੀ ਮੈਨੂੰ ਕਾਗਜ਼ ਚਾਹੀਦੇ ਨੇ ਤੇ ਨਾਲੇ ਉਹ ਸੂਟ ਚਾਹੀਦਾ ਵਾ।
ਹਾਂ, ਕੋਈ ਗੱਲ ਨਹੀਂ, ਦੱਸ ਤੂੰ ਕਿਹੜਾ ਸੁਣਾ ਦੇਣਾ ਵਾ? ਹਾਂ। ਹਾਂ।
ਤੇ ਮੈਂ ਕਿਹਾ ਕੋਈ ਨੀ, ਸ਼ਾਮਾਂ ਤੱਕ ਤੁਹਾਨੂੰ ਦੇ ਦੇਣੀ, ਰਾਜਵਿੰਦਰ ਇੱਥੇ ਹੈ ਨਹੀਂ ਸੀ।
ਹਾਂ।
ਤੇ ਮੈਂ ਤੈਨੂੰ ਦੇ ਦਿੰਦੀ ਆ ਸ਼ਾਮਾਂ ਤੱਕ, ਤੇ ਕਹਿੰਦੀ ਦੇ ਦਿਓ ਇਹ।
ਅੱਛਾ।
ਤੇ ਮੈਂ ਤੇ ਭੈਣ ਜੀ ਨੂੰ ਦੱਸ ਦਿੰਨੀ ਆ ਅੱਜ, ਤੇ ਉਦਣ ਦੱਸਿਆ ਸੀ ਤੇ ਤੁਸੀਂ ਵੇਖ ਲਓ ਫਿਰ, ਦੇ ਦਈਏ ਉਹਨਾਂ ਨੂੰ।
ਹਾਂ। ਨਾ ਮੇਰੀ ਭੈਣ, ਅਜੇ ਨਾ ਦਵੀਂ।
ਹਾਂ ਹਾਂ
ਮੈਂ ਨਾ ਇਹਦੇ ਡੈਡੀ ਨੂੰ ਪੁੱਛ ਕੇ ਦੱਸਣੀ ਆ।
ਹਾਂ
ਜੇ ਤੂੰ ਉਦਣ ਦਾ ਵੀ ਦੱਸਤਾ ਤੇ ਰੱਖੇ ਆ ਨਾ, ਤੇ ਉਹਨੂੰ ਕੋਈ ਆਲਾ ਟਾਲਾ ਲਾ ਦੀ ਵੀ ਰਾਜਵਿੰਦਰ ਨਹੀਂ ਅਜੇ ਆਈ, ਉਹਨੇ ਰੱਖੇ ਆ, ਜਾਂ ਕੁਛ ਵੀ ਕਹਿ ਦੀ, ਤੇ ਅਸੀਂ ਨਾ ਤੈਨੂੰ ਦੱਸ ਦਿੰਨੇ ਆ ਗੱਲ ਜਿਹੜੀ ਵੀ ਹੋਊਗੀ ਨਾ ਉਹ।
ਹਾਂ।
ਤੇ ਕਾਗਜ਼ਾਂ ਨੂੰ ਤੇ ਅਸੀਂ ਤਰਲੇ ਲੈਣ ਡਏ ਆ, ਮੈਨੂੰ ਕਾਹਦੀਆਂ ਟੈਨਸ਼ਨਾਂ ਵਾ, ਇਹੋ ਤੇ ਟੈਨਸ਼ਨਾਂ ਪਈਆਂ।
ਹਾਏ ਹਾਏ, ਕਿਦੋਂ ਸਾਮਾਂ ਪੈਣਗੀਆਂ? ਚਾਚੀ ਨੇ ਤੇ ਮੂੰਹ ਪੋਲੇ ਜੇ ਨਾ ਕਹਿਤਾ ਆ ਜਾਣਾ ਉਹਨਾਂ ਨੇ ਸਾਮਾਂ ਨੂੰ ਤੇ ਸਾਮਾਂ ਨੂੰ ਲੈ ਜੀ। ਹੁਣ ਤੇ ਨਾ ਮੈਂ ਨਾ ਵੇਖ ਵੇਖ ਕੇ ਰਾਤ ਨੂੰ ਵੇਖਣ ਡਈ ਆ ਕਿ ਸਾਮਾਂ ਪਈ ਜਾਣ ਡਈਆਂ ਵਾ ਤੇ ਟਾਈਮ ਵੀ ਨਹੀਂ ਲੰਘਣ ਡਿਆ ਵੀ ਕਿਹੜਾ ਵੇਲਾ ਵਾ ਵੀ ਮੈਂ ਜਾਵਾਂ ਤੇ ਆਪਣਾ ਕਾਗਜ਼ ਪੱਤਰ ਲੈਵਾਂ ਤੇ ਮੇਰੇ ਹੱਥ ਕੁਝ ਆ ਜਾਵੇ। ਨਹੀਂ ਤੇ ਜੇ ਸਾਮਾਂ ਲੰਘ ਗਈਆਂ ਤੇ ਮੇਰੇ ਹੱਥ ਪੱਲੇ ਵੀ ਕੁਛ ਨਹੀਂ ਆਉਣਾ। ਕੀ ਕਰਾਂ, ਬੜੀ ਜਾਨ ਔਖੀ ਹੋ ਗਈ ਆ ਹੁਣ ਤੇ।
ਟੈਨਸ਼ਨ ਨਹੀਂ ਲੈਣੀ ਭੈਣ ਜੀ ਕੋਈ ਵੀ, ਤੇ ਤੁਸੀਂ ਨੂੰ ਜੋ ਹੁੰਦਾ ਤੁਹਾਡੇ ਕੋਲ ਕਰ ਲਿਓ ਸ਼ਾਮਾਂ ਸੀ ਦਾ, ਤੇ ਮੁੜ ਕੇ ਮੈਂ ਉਹਨੂੰ ਫੜਾ ਦੇਣਾ, ਤੁਹਾਡੀ ਅਮਾਨਤ ਵਾ, ਤੇ ਜੋ ਤੁਸੀਂ ਕਰਨਾ ਕਰ ਲਿਓ, ਮੈਂ ਤੁਹਾਡੀ ਗੱਲ ਚੋਂ ਜਾਣਾ ਨਿਕਲ। ਤੇ ਮੈਂ ਮੁੜ ਕੇ ਹੁਣ ਘਰ ਨੂੰ ਜਾਵਾਂ, ਘਰ ਨੀ ਗਾ ਕੋਈ ਵੀ, ਉਹ ਵੀ ਨਹੀਂ ਆਏ।
ਚੱਲ ਵੇਖ ਲਾ, ਹੁਣ ਕੀ ਕਰੂੰਗੀ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ।
ਹਾਂ।
ਚਾਚੀ ਜੀ, ਅਸੀਂ ਤੇ ਆਪ ਤੁਹਾਡੇ ਸਾਹਮਣੇ ਵੇਖ ਲਓ ਲੱਕੋ ਫਾਹੇ ਆਏ ਆ। ਜੇ ਭਾਬੀ ਨੂੰ ਕੁਛ ਕਹਿੰਦੇ ਆ ਨਾ ਤੇ ਭਾਬੀ ਤੁਹਾਡੇ ਸਿਰ ਦੇ ਵਾਲਾਂ ਨੂੰ ਪੈਂਦੇ, ਸਾਨੂੰ ਕੁਛ ਸਮਝਦੇ ਨਹੀਂ ਆ। ਉਹ ਗੱਲ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਨਾ, ਤੇ ਅਸੀਂ ਕਿਸੇ ਨੂੰ ਕੁਛ ਕਹਿਣ ਜੋਗੇ, ਅਸੀਂ ਤੇ ਬਾਸਰਦੇ ਹੀ ਨਹੀਂ ਆ। ਬੜਾ ਕੁਛ ਉਹਨਾਂ ਦਾ ਅਸੀਂ ਢਿੱਡ ਚ ਪਾਇਆ ਵਾ।
ਉਹ ਤੇ ਹੈ ਵਾ ਭੈਣ।
ਉਹ ਤੇ ਇੰਨਾ ਚੰਗਾ ਵਾ ਵੀ ਮੇਰੇ ਸਹੁਰੇ ਚੰਗੇ ਤੇ ਮਾਸਾ ਮੇਰੀ ਇੱਜ਼ਤ ਹੋਣ ਡੈ ਪਈ ਆ, ਨਹੀਂ ਤੇ ਉਹ ਗੱਲ ਉਹੋ ਜੇ ਕੋਈ ਟੱਕਰ ਜਾਂਦੇ ਨਾ ਤੇ ਮੇਰੀ ਵੀ ਉੱਥੇ ਜ਼ਿੰਦਗੀ ਨਰਕ ਬਣ ਜਾਣੀ ਸੀ।
ਉਹ ਗੱਲ ਪਹਿਲਾਂ ਵੀ ਇੱਥੋਂ ਕਿੰਨੀਆਂ ਟੈਨਸ਼ਨਾਂ 'ਚ ਗਈ ਆ, ਤੁਹਾਨੂੰ ਪਤਾ ਹੀ ਆ। ਤੇ ਜੇ ਹੁਣ ਉਹ ਚੰਗੇ ਟੱਕਰ ਗਏ ਆ ਤੇ ਇਹ ਉੱਥੇ ਤੱਕ ਵੀ ਕਈ ਕਈ ਗੱਲਾਂ ਪਹੁੰਚਾਉਣ ਡਈ ਆ। ਮੈਂ ਤੁਹਾਨੂੰ ਕਿੰਨੀਆਂ ਕੁ ਦੱਸਾਂ, ਮੈਂ ਤਾਂ ਸਾਰੀਆਂ ਢਿੱਡ 'ਚ ਹੀ ਪਾਈ ਜਾਂਦੀ ਆ।
ਚੱਲ ਕੋਈ ਨੀ ਮੰਮੀ, ਛੱਡੋ ਤੁਸੀਂ, ਐਵੇਂ ਨਾ ਉਹ ਗੱਲਾਂ ਕਰਿਆ ਕਰੋ ਮੁੜ ਮੁੜ ਕੇ।
ਚੱਲ ਕੋਈ ਗੱਲ ਨਹੀਂ ਮੇਰੀ ਭੈਣ, ਤੂੰ ਇੰਨਾ ਹੀ ਬੜਾ ਵਾ, ਉਦਣ ਵੀ ਦੱਸ ਦਿੱਤਾ ਤੇ ਹੁਣ ਵੀ ਦੱਸ ਦਿੱਤਾ ਵਾ। ਸਾਡੇ ਕੋਲ ਜੋ ਚਾਰਾ ਹੁੰਦਾ ਨਾ ਅਸੀਂ ਦੱਸ ਦਿੰਨੇ ਤੈਨੂੰ ਸ਼ਾਮਾਂ ਤੱਕ।
ਆਹੋ ਚੱਲ ਦੱਸ ਦਿਓ ਫਿਰ ਮੈਨੂੰ ਚੰਗਾ।
ਆਹ ਕੋਈ ਗੱਲ ਨਹੀਂ, ਜਾ ਤੂੰ ਬੂਹੇ ਖੁੱਲੇ ਛੱਡ ਕੇ ਆਈ ਆ।
ਹਾਂ ਹਾਂ, ਚੱਲ ਚੰਗਾ।
ਚੰਗਾ ਚਾਚੀ ਜੀ।
ਚੰਗਾ।
ਹਾਏ ਹੁਣ ਕੀ ਕਰੀਏ, ਹੁਣ ਤੇ ਕਵਲ ਕੋ ਓੜਨ ਸੁੱਝਣ ਹੀ ਨਹੀਂ ਡਿਆ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ।
ਸੁੱਜਣ ਤੇ ਮੈਨੂੰ ਵੀ ਕੁਛ ਨੀ ਡਿਆ, ਹੁਣ ਤੇ ਐਵੇਂ ਕੱਖੋਂ ਹੌਲੇ ਹੋ ਕੇ ਬਹਿ ਚੱਲੇ ਆ ਆਪਾਂ।
ਮੈਂ ਆਨੀ ਆ ਜੇ ਤੂੰ ਮੇਰਾ ਸਾਥ ਦੇਵੇਂ ਨਾ ਤੇ ਉਰਾ ਤੇਰੇ ਮੈਂ ਕੰਨ 'ਚ ਗੱਲ ਦੱਸਾਂ।
ਵੇਖ ਲਓ ਜੇ ਤੁਹਾਨੂੰ ਏਦਾਂ ਸਹੀ ਲੱਗਦਾ ਵਾ ਤੇ।
ਮੈਂ ਚਾਹੁੰਦੀ ਆ ਕਿ ਤੂੰ ਪਾਣੀ ਡਾਲਾ ਤੇ ਉਹਦੇ ਭਰਾ ਨੂੰ ਨਾ ਮੈਨੂੰ ਫੋਨ ਲਾ ਕੇ ਦੇ, ਫਿਰ ਆਪੇ ਉਹੋ ਹੀ ਇਹਨੂੰ ਸਬਕ ਸੁਣਾਊਗਾ, ਵੇਖੀ ਕਿੱਦਾਂ ਸੁਣਾਉਂਦਾ ਵਾ।
ਚ- ਚਲੋ ਆਓ, ਮੈਂ ਤੁਹਾਨੂੰ ਨਾ ਛੱਡ ਆਵਾਂ ਤੇ ਫੇਰ ਮੈਂ ਪਾਣੀ ਧਾਣੀ ਡਾਹ ਕੇ ਤੇ ਬਾਰੀ ਬੁਰੀ ਮਾਰਦਾ ਡੰਗਰਾਂ ਥੱਲੇ।
ਚੱਲ ਫਿਰ। ਆਏ।